ਸਤਿ ਸ਼੍ਰੀ ਅਕਾਲ ਬਾਈ ਜੀ, ਆ ਦੇਖਿਓ ਵੀਡੀਓ। ਬਾਈ ਲੈ ਪੱਕਾ ਇਲਾਜ, ਛੱਤ ਚੋਊਗੀ ਨਹੀਂ। ਬਾਲਿਆਂ ਵਾਲੀ ਆ, ਭਾਵੇਂ ਦੀ ਟਾਈਲਾਂ ਵਾਲੀ ਆ, ਭਾਵੇਂ ਦੀ ਲੈਂਟਰ ਆ, ਭਾਵੇਂ ਦੀ ਫੱਟੀਆਂ ਨੇ, ਪਰ ਉੱਤੇ ਟਾਈਲਾਂ ਲੱਗੀਆਂ ਹੋਣੀਆਂ ਚਾਹੀਦੀਆਂ ਨੇ। ਇੱਕ ਬੂੰਦ ਵੀ ਨਹੀਂ ਡਿੱਗੂਗੀ। 200 ਸਾਲ ਦੀ ਗਰੰਟੀ ਆ, 200 ਸਾਲ ਦੀ ਗਰੰਟੀ ਆ। ਮਿਸਤਰੀ ਦੀ ਭਾਵੇਂ ਦੀ ਉਮਰ 70 ਸਾਲ ਹੋਵੇ, ਪਰ ਇਹਦੀ ਗਰੰਟੀ 200 ਸਾਲ ਦੀ ਪੂਰੀ ਪੱਕੀ ਗਰੰਟੀ ਆ। ਤਿੰਨ ਚੀਜ਼ਾਂ ਦਾ ਇਲਾਜ ਪੱਕਾ ਗਾ। ਇਹਨੂੰ ਜਿਹੜਾ ਬੰਦਾ ਵਰਤ ਲੇ, ਜਿਹੜਾ ਬੰਦਾ ਕੰਮ ਕਰਾ ਲੇ, ਉਹ ਬੰਦਾ ਯਾਦ ਰੱਖੂਗਾ ਵੀ ਵਾਕਈ ਕੰਮ ਕਰਿਆ ਗਾ। ਬਹੁਤ ਘੈਂਟ ਚੀਜ਼ ਆ ਵੀਰੇ, ਐਨ ਤਸੱਲੀ ਦੀ ਚੀਜ਼ ਆ। ਜਿਹੜਾ ਆਪਣਾ ਪਾਣੀ ਜਿਵੇਂ ਜ਼ਿਆਦਾ ਮੀਂਹ ਪੈਣ ਲੱਗ ਜਾਂਦੇ ਨੇ, ਰਸਣ ਲੱਗ ਜਾਂਦਾ ਗਾ, ਜਾਂ ਫਿਰ ਮੀਂਹ ਜ਼ਿਆਦਾ ਪੈਣ ਲੱਗ ਗਏ, ਜਾਂ ਫਿਰ ਕਣੀ ਕੁਣੀ ਪੈਣ ਲੱਗ ਗਈ, ਭੂਰ ਭਾਰ ਪੈਣ ਲੱਗ ਗਈ, ਇਹਦਾ ਪੱਕਾ ਇਲਾਜ ਆ। ਇਹਨੂੰ ਬਸ ਮਾਰਨ ਦਾ ਤਰੀਕਾ ਪਤਾ ਹੋਣਾ ਚਾਹੀਦਾ। ਪੂਰੀ ਜ਼ਬਰਦਸਤ ਚੀਜ਼ ਆ।